Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਆਪਣੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਵਾਪਸ ਆ ਗਏ ਨੇ ਆਪਣੇ ਦੌਰੇ ਤੋਂ, ਜਾਪਾਨ ਤੇ ਕੋਰੀਆ ਤੇ ਹੋਰ ਕਿਤੇ ਕਿਤੇ ਜਾ ਕੇ ਆਏ ਨੇ। ਕੀ ਉਹਨਾਂ ਨੇ ਆ ਕੇ ਕਿਹਾ ਫਿਰ?
ਦੇਖੋ ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵਾਪਸ ਆ ਕੇ, ਵੈਸੇ ਕੱਲ੍ਹ ਵਾਪਸ ਆ ਗਏ ਸੀ ਤੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਤਾਂ ਵਿਰੋਧੀਆਂ ਦੇ ਉੱਤੇ ਤਵੇ ਵੀ ਲਾਏ ਆ, ਦੂਜਾ ਉਹਨਾਂ ਨੇ ਦੱਸਿਆ ਜੀ ਕਿ ਅਸੀਂ ਉੱਥੇ ਕੀ ਕੀ ਕਰਕੇ ਆਏ ਆ, ਕੀ ਕੀ ਦੇਖ ਕੇ ਆਏ ਆ ਤੇ ਪੰਜਾਬ ਦੇ ਵਿੱਚ ਕੀ ਕੀ ਕਰਨਾ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਤਾਂ ਸਿਆਸੀ ਪਾਰਟੀਆਂ ਜਿਹੜੀਆਂ ਸਾਡੀਆਂ ਵਿਰੋਧੀ ਆ, ਉਹ ਭਾਈ ਆਪਦੀ ਰੇਟ ਲਿਸਟ ਹੀ ਲਾਉਣ ਲੱਗ ਪਈਆਂ। ਮੁੱਖ ਮੰਤਰੀ ਇੰਨੇ ਕਰੋੜ ਦਾ, ਕੌਂਸਲਰ ਇੰਨੇ ਕਰੋੜ ਦਾ, ਐਮ ਐਲ ਏ ਇੰਨੇ ਕਰੋੜ ਦਾ, ਮੰਤਰੀ ਇੰਨੇ ਕਰੋੜ ਦਾ, ਜਿਹੜਾ ਕਰਦੇ ਆ ਉਹੋ ਜਿਹਾ ਭਰਦੇ ਫਿਰ ਵੀ ਅੱਜ ਪੰਜਾਬ ਦੇ ਲੋਕਾਂ ਦੇ ਨੱਕੋ ਬੁੱਲੋਂ ਵੀ ਤਾਂ ਹੀ ਲੱਥੇ ਪਏ ਆ। ਦੂਜੀ ਗੱਲ ਇਹਨੇ ਕਹੀ ਜੀ ਕਿ ਮੇਰਾ ਮਤਲਬ ਸਿਰਫ ਪੰਜਾਬ ਦੇ ਵਿਕਾਸ ਤੱਕ ਆ, ਪੰਜਾਬ ਦੇ ਵਿੱਚ ਪੈਸਾ ਲਾਉਣ ਕੰਪਨੀਆਂ ਤੇ ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਮਿਲੇ, ਇਹਦੇ ਲਈ ਮੈਂ ਕਿਤੇ ਵੀ ਜਾ ਸਕਦਾ। ਫਿਰ ਇਹਨੇ ਗੱਲ ਕਹੀ ਹੈ ਜੀ ਕਿ ਦੱਖਣੀ ਕੋਰੀਆ ਦੇ ਵਿੱਚ ਤੇ ਇੱਧਰ ਜਾਪਾਨ ਦੇ ਵਿੱਚ ਕੀ ਕੀ ਦੇਖ ਕੇ ਆਏ ਆ। ਇਹਨਾਂ ਨੇ ਕਿਹਾ ਜੀ ਕਿ ਇੱਥੇ ਬਹੁਤ ਸਾਰੇ ਲੋਕ ਆ ਜਿਹੜੇ, ਬਹੁਤ ਸਾਰੀਆਂ ਕੰਪਨੀਆਂ, ਬੜੇ ਵੱਡੇ ਵੱਡੇ ਇਨਵੈਸਟਰ ਆ ਜਿਹੜੇ, ਉਹ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰਨ ਨੂੰ ਤਿਆਰ ਆ, ਪਰ ਸਾਡੇ ਕੋਲ ਉਹਨਾਂ ਨੇ ਇੱਕ ਸਮੱਸਿਆ ਦੱਸੀ ਆ। ਉਹ ਕਹਿੰਦੇ ਜੀ ਤੁਹਾਡੇ ਇੱਥੇ ਸਮੱਸਿਆ ਹੈਗੀ ਭਾਸ਼ਾ ਦੀ, ਸਾਨੂੰ ਭਾਸ਼ਾ ਦੀ ਦਿੱਕਤ ਆਉਂਦੀ ਆ। ਉਹ ਕਹਿੰਦੇ ਜੀ ਭਗਵੰਤ ਮਾਨ ਸਾਹਿਬ ਨੇ ਕਿਹਾ ਜੀ ਪੰਜਾਬ ਦੀ ਜਵਾਨੀ ਨੂੰ ਅਸੀਂ ਵੱਖ-ਵੱਖ ਭਾਸ਼ਾਵਾਂ ਦੇ ਪ੍ਰਤੀ ਜਾਣੂ ਕਰਾਵਾਂਗੇ, ਜਿਵੇਂ ਫਰੈਂਚ ਬੜੇ ਮੁੰਡੇ ਸਿੱਖਦੇ ਆ, ਹੋਰ ਵੱਖ-ਵੱਖ ਭਾਸ਼ਾਵਾਂ, ਤਾਂ ਜੋ ਜਿਹੜਾ ਇਹ ਭਾਸ਼ਾਈ ਮਸਲਾ ਇਹ ਖਤਮ ਹੋ ਸਕੇ ਤੇ ਇੱਥੇ ਰੁਜ਼ਗਾਰ ਵੱਧ ਮਿਲੇ ਤੇ ਉਹ ਇੱਥੇ ਆ ਕੇ ਪੈਸੇ ਵੱਧ ਖਰਚਣ।
ਤੇ ਬਾਕੀ ਮੋਹਾਲੀ ਦਾ ਜਿਹੜਾ ਇਕਵੰਜਾ ਸੌ ਏਕੜ ਅਕਵਾਇਰ ਕਰ ਲੈਣਾ ਗਵਰਨਮੈਂਟ ਨੇ, ਉਹ ਤਾਂ ਬੜਾ ਚੁੱਭ ਰਿਹਾ ਲੋਕਾਂ ਨੂੰ। ਨਾਲੇ ਕਹਿੰਦੇ ਸੀ ਉਹ ਕੈਂਸਲ ਹੋ ਗਿਆ ਪ੍ਰੋਗਰਾਮ।
ਨਹੀਂ ਸਿੰਘ ਸਾਹਿਬ, ਇਹ ਉਹ ਵੱਖਰਾ ਸੀਗਾ ਜੀ ਜਿਹੜਾ ਪਹਿਲਾਂ ਸੀਗਾ ਮਸਲਾ, ਪਰ ਇਹ ਨਵਾਂ ਮਸਲਾ ਆਇਆ। ਅਸਲ ਦੇ ਵਿੱਚ ਮੋਹਾਲੀ ਨੂੰ ਇਹਨਾਂ ਨੇ ਪਤਾ ਲੱਗਾ ਜੀ ਹੋਰ ਸੈਕਟਰ ਵੰਡਣੇ ਆ। ਮੋਹਾਲੀ ਦੇ ਵਿੱਚ ਅੱਠ ਨੌ ਨਵੇਂ ਸੈਕਟਰ ਬਣਾਉਣੇ ਆ ਤੇ ਚੰਡੀਗੜ੍ਹ ਦੇ ਵਿੱਚ, ਨਿਊ ਚੰਡੀਗੜ੍ਹ ਦੇ ਵਿੱਚ ਦੋ ਨਵੀਆਂ ਟਾਊਨਸ਼ਿਪਾਂ ਵਿਕਸਿਤ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ ਸ਼ਹਿਰੀ ਵਿਕਾਸ ਨੂੰ ਹੁਲਾਰਾ ਦੇਣ ਵਾਸਤੇ ਤੇ ਨਵੀਂ ਤਿਆਰੀ ਕੀਤੀ ਆ। ਇਸ ਮਕਸਦ ਵਾਸਤੇ ਮੋਹਾਲੀ ਦਾ ਇਕਵੰਜਾ ਸੌ ਏਕੜ ਅਕਵਾਇਰ ਹੋਊਗਾ, ਇਹ ਜ਼ਮੀਨ ਅਕਵਾਇਰ ਹੋਣੀ ਆ। ਸੋ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਹੁਣ ਤਿਆਰੀਆਂ ਪੂਰੀਆਂ ਚੱਲ ਰਹੀਆਂ। ਇਹ ਯੋਜਨਾ ਜਿਹੜੀ ਇਹਦੇ ਤਹਿਤ ਕੌਮਾਂਤਰੀ ਹਵਾਈ ਅੱਡੇ ਨੇੜੇ ਤੇ ਪਤਾ ਲੱਗਾ ਬਲਾਕ ਈ ਤੇ ਜੇ ਲਈ ਪੈਂਤੀ ਸੌ ਪੈਂਤੀ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਪੰਜ ਸੌ ਚੌਵੀ ਏਕੜ ਜ਼ਮੀਨ ਨਵੇਂ ਸੈਕਟਰ ਸਤਾਸੀ, ਇੱਕ ਸੌ ਇੱਕ ਦਾ ਕੁਝ ਹਿੱਸਾ ਤੇ ਇੱਕ ਸੌ ਤਿੰਨ ਦੇ ਲਈ ਰਾਖਵੀਂ ਰੱਖੀ ਗਈ ਆ। ਕਾਨੂੰਨ ਮੁਤਾਬਕ ਸਮਾਜਿਕ ਪ੍ਰਭਾਵਾਂ ਮੁਲਾਂਕਣ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਤੇ ਕਹਿੰਦੇ ਵੀ ਮਾਹਿਰਾਂ ਦੀ ਕਮੇਟੀ ਨੇ ਇਹਨੂੰ ਹਰੀ ਝੰਡੀ ਵੀ ਦੇ ਦਿੱਤੀ ਆ। ਸੋ ਜੇਕਰ ਵਿਰੋਧ ਨਾ ਹੋਇਆ ਤੇ ਬਹੁਤ ਜਲਦ ਅਸੀਂ ਦੇਖਾਂਗੇ ਵੀ ਭਾਈ ਮੋਹਾਲੀ ਦੇ ਵਿੱਚ ਨੌ ਨਵੇਂ ਸੈਕਟਰ ਬਣਾਉਣ ਦੇ ਲਈ ਤੇ ਨਿਊ ਚੰਡੀਗੜ੍ਹ ਦੇ ਵਿੱਚ ਦੋ ਨਵੀਆਂ ਟਾਊਨਸ਼ਿਪਾਂ ਵਾਸਤੇ ਤੇ ਇਕਵੰਜਾ ਸੌ ਏਕੜ ਜ਼ਮੀਨ ਅਕਵਾਇਰ ਹੋਊਗੀ।
ਤੇ ਇਹਦੇ ਲਈ ਜਿਹੜੀ ਜ਼ਮੀਨ ਕਿਹੜੀ ਵਰਤੀ ਜਾਣੀ ਆ, ਉਹ ਖੇਤੀਬਾੜੀ ਵਾਲੀ ਜ਼ਮੀਨ ਆ ਟਹਿਣਾ ਜੀ?
ਹਾਂ ਬਿਲਕੁਲ ਜੀ, ਕੁਝ ਖੇਤੀਬਾੜੀ ਵਾਲੀ ਵੀ ਆ, ਕੁਝ ਗੈਰ ਖੇਤੀਬਾੜੀ ਵੀ ਵਾਲੀ ਵੀ ਆ, ਕਿਉਂਕਿ ਜਦੋਂ ਲਿਆ ਜਾਊਗਾ ਟੱਕ ਤਾਂ ਇੱਕੋ ਜਿਹਾ ਲਿਆ ਜਾਊਗਾ ਜੀ, ਵੀ ਭਾਈ ਇੱਧਰਲੇ ਪਾਸੇ ਨੂੰ ਲੈਣੀ ਆ, ਉਹ ਉਹਦੇ ਵਿੱਚ ਅਕਵਾਇਰ ਦੇ ਵਿੱਚ ਕੀ ਕੀ ਸਮੱਸਿਆ ਆਉਂਦੀ ਵਕਤ ਦੱਸੂਗਾ, ਪਰ ਲਿਆ ਜਾਊਗਾ ਇੱਕੋ ਟੱਕ ਜੀ।
ਸੋ ਜਿਹੜਾ ਨਿਊ ਚੰਡੀਗੜ੍ਹ ਦੀ ਗੱਲ ਕਰਦੇ ਹੋ, ਜਿੱਥੇ ਕੈਪਟਨ ਸਾਹਿਬ ਦੀ ਕੋਠੀ ਆ, ਉਧਰਲੇ ਪਾਸੇ ਪੀਜੀਆਈ ਦੇ ਮਗਰਲੇ ਪਾਸੇ?
ਬਿਲਕੁਲ ਜੀ ਬਿਲਕੁਲ, ਉਧਰ ਜੀ ਉਧਰ।
ਅੱਛਾ ਟਹਿਣਾ ਜੀ, ਇਹ ਵੀ ਸਾਨੂੰ ਦੱਸੋ ਵੀ ਜਿਹੜੀ ਇੰਡੀਗੋ ਦੇ ਮਾਮਲੇ ਦੇ ਵਿੱਚ ਬੜੀ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਇੱਕ ਤਾਂ ਇੰਡੀਗੋ ਇੰਡੀਗੋ ਜਿਹੜੀ ਏਅਰਲਾਈਨ ਹੈ, ਇਹਦੀਆਂ ਕਈ ਫਲਾਈਟਾਂ ਕੈਂਸਲ ਹੋ ਗਈਆਂ, ਇੱਕ ਫਲਾਈਟ ਵਿੱਚ ਕਬੂਤਰ ਆ ਵੜਿਆ ਸੀ। ਇਹ ਕਿਸ ਗੱਲ ਦੇ ਉੱਤੇ ਹੁਣ ਜ਼ਿਆਦਾ ਹਾਈ ਕੋਰਟ ਨੇ ਧਿਆਨ ਦਿੱਤਾ?
ਥਿੰਦ ਸਾਹਿਬ, ਗੱਲ ਇਹ ਜੀ ਕਿ ਪਿਛਲੇ ਨਾ ਕੁਛ ਦਿਨਾਂ ਦੇ ਵਿੱਚ ਆਪਾਂ ਵੀ ਦੋ ਤਿੰਨ ਵਾਰੀ ਵੈਸੇ ਖਬਰ ਸਾਂਝੀ ਕੀਤੀ ਆ ਕਿ ਪੰਜਾਬ ਦੇ ਜਿਹੜੇ ਪੂਰੇ ਦੇਸ਼ ਦੇ ਵਿੱਚ ਇੰਡੀਗੋ ਏਅਰਲਾਈਨ ਦੀਆਂ ਚਾਰ ਦਿਨਾਂ ਦੇ ਵਿੱਚ ਹੀ ਤੇ ਦੋ ਹਜ਼ਾਰ ਦੇ ਕਰੀਬ ਫਲਾਈਟਾਂ ਰੱਦ ਹੋਈਆਂ। ਉਹ ਇਸ ਕਰਕੇ ਹੋਈਆਂ ਕਿ ਜੀ ਜਿਹੜਾ ਸਾਡਾ ਸਟਾਫ ਆ ਉਹ ਛੁੱਟੀ ਤੇ ਚਲਾ ਗਿਆ, ਉਹ ਅਠਤਾਲੀ ਘੰਟੇ ਦੇ ਨਿਯਮਾਂ ਦੇ ਤਹਿਤ ਇਹ ਛੁੱਟੀ ਦੇ ਉੱਤੇ ਗਿਆ ਹੈਗਾ, ਤੇ ਉਹ ਕਹਿੰਦੇ ਜੀ ਇਸ ਕਰਕੇ ਭਾਈ ਦਿੱਕਤ ਇਹ ਆਈ ਆ। ਚਲੋ ਜੀ, ਉਸ ਤੋਂ ਬਾਅਦ ਹਾਲੇ ਤੱਕ ਇੰਡੀਗੋ ਏਅਰਲਾਈਨ ਆ ਜਿਹੜੀ ਉਹ ਮਸਲੇ ਨੂੰ ਸੂਤ ਕਰਨ ਦੇ ਵਿੱਚ ਲੱਗੀ ਹੋਈ ਆ ਤੇ ਅੱਜ ਦਿੱਲੀ ਹਾਈ ਕੋਰਟ ਦੇ ਵੱਲੋਂ ਕੇਂਦਰ ਦੀ ਸਰਕਾਰ ਨੂੰ ਝਾੜ ਪਾਈ ਗਈ ਆ। ਸਰਕਾਰ ਨੂੰ ਇਹ ਗੱਲ ਪੁੱਛੀ ਗਈ ਆ ਵੀ ਤੁਸੀਂ ਵਿਗੜੇ ਹੋਏ ਇਸ ਮਸਲੇ ਦੇ ਵਿੱਚ ਕੀਤਾ ਕੀ ਆ, ਤੁਸੀਂ ਇਹ ਦੱਸੋ ਵੀ ਜਦੋਂ ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ ਸੀ ਕੀਤਾ ਕੀ ਗਿਆ। ਅਦਾਲਤ ਨੇ ਪੁੱਛਿਆ ਵੀ ਏਅਰਲਾਈਨ ਫੇਲ ਹੋ ਗਈ ਸੀ, ਸਰਕਾਰ ਨੇ ਕੀ ਕੀਤਾ? ਫਲਾਈਟ ਦੀਆਂ ਟਿਕਟਾਂ ਜਿਹੜੀਆਂ ਚਾਰ ਚਾਰ ਹਜ਼ਾਰ ਰੁਪਏ ਦੀਆਂ ਹੁੰਦੀਆਂ, ਇਹ ਤੀਹ ਤੀਹ ਹਜ਼ਾਰ ਤੱਕ, ਚਾਲੀ ਚਾਲੀ ਹਜ਼ਾਰ ਤੱਕ ਕਿਵੇਂ ਪਹੁੰਚੀਆਂ? ਹੋਰ ਏਅਰਲਾਈਨਾਂ ਨੇ ਇਹਦਾ ਫਾਇਦਾ ਕਿਵੇਂ ਚੁੱਕਿਆ? ਤੁਸੀਂ ਕਾਰਵਾਈ ਕੀ ਕੀਤੀ ਆ? ਸੋ ਇੰਡੀਗੋ ਨੇ ਇਹ ਗੱਲ ਕਹੀ ਆ ਕਿ ਅਸੀਂ ਹੌਲੀ ਹੌਲੀ ਜਿਹੜਾ ਮਸਲਾ ਤਾਬੇ ਲੈ ਕੇ ਆ ਰਹੇ ਹਾਂ, ਪਰ ਅਸਲ ਦੇ ਵਿੱਚ ਵਿਰੋਧੀ ਵੀ ਇਹ ਗੱਲ ਕਹਿੰਦੇ ਆ ਵੀ ਭਾਰਤ ਦੇ ਵਿੱਚ ਦੋ ਏਅਰਲਾਈਨਾਂ ਦੀ ਮੋਨੋਪੋਲੀ ਆ, ਉਹਦੇ ਤੇ ਇੱਕ ਇੰਡੀਗੋ ਆ, ਇੱਕ ਹੈਗੀ ਜੀ ਏਅਰਲਾਈਨ ਏਅਰ ਇੰਡੀਆ, ਤੇ ਇਹ ਦੋਵੇਂ ਜਿਹੜੀਆਂ ਕੰਪਨੀਆਂ ਇਹਨਾਂ ਦੇ ਵੱਲੋਂ ਮਨਮਰਜ਼ੀ ਕੀਤੀ ਜਾਂਦੀ ਆ, ਗਾਹਕਾਂ ਦੀਆਂ ਜੇਬਾਂ ਵੀ ਪਾੜੀਆਂ ਜਾਂਦੀਆਂ ਤੇ ਸਰਕਾਰ ਤੇ ਦਬਾਅ ਵੀ ਬਣਾਇਆ ਜਾਂਦਾ ਜੀ।
ਤੇ ਟਹਿਣਾ ਜੀ, ਜਿਹੜੀ ਪਟਿਆਲਾ ਪੁਲਿਸ ਦੀ ਆਡੀਓ ਕਲਿੱਪ ਸੀ, ਉਹਦਾ ਕੀ ਬਣਿਆ? ਉਹਦੀ ਕੋਈ ਪਤਾ ਲੱਗਿਆ, ਐਨਾਲਿਸਿਸ ਕੀਤਾ ਉਹਦਾ ਕੋਈ?
ਬਿਲਕੁਲ ਜੀ ਬਿਲਕੁਲ, ਅੱਜ ਹਾਈ ਕੋਰਟ ਦੇ ਵਿੱਚ ਇਸ ਮਸਲੇ ਤੇ ਸੁਣਵਾਈ ਹੋਈ ਆ ਤੇ ਹਾਈ ਕੋਰਟ ਨੇ ਅੱਜ ਦੋ ਟੁੱਕੇ ਗੱਲ ਕਹੀ ਹੈ ਜੀ ਕਿ ਇੱਕ ਤਾਂ ਇਹ ਜਿਹੜੀ ਆਡੀਓ ਕਲਿੱਪ ਆ ਜਿਹਦੇ ਬਾਰੇ ਪੁਲਿਸ ਕਹਿੰਦੀ ਏ ਆਈ ਦੇ ਰਾਹੀਂ ਆ ਤੇ ਅਕਾਲੀ ਕਹਿੰਦੇ ਸੱਚੀ ਆ, ਉਹ ਕਹਿੰਦੇ ਵੀ ਇਹਦੀ ਚੰਡੀਗੜ੍ਹ ਦੀ ਲੈਬ ਦੇ ਵਿੱਚ ਕਹਿੰਦੇ ਵੀ ਪੜਤਾਲ ਹੋਊਗੀ, ਇਹਦੀ ਹੁਣ ਜਿਹੜੀ ਆ ਜਾਂਚ ਪੜਤਾਲ ਹੋਣੀ ਜੀ ਚੰਡੀਗੜ੍ਹ ਦੀ ਲੈਬ ਦੇ ਵਿੱਚ, ਚੰਡੀਗੜ੍ਹ ਦੀ ਲੈਬ ਦੇ ਵਿੱਚ। ਦੂਜੀ ਗੱਲ ਹੈ ਜੀ ਕਿ ਇਸ ਮਾਮਲੇ ਦੇ ਵਿੱਚ ਚੰਡੀਗੜ੍ਹ ਦੇ ਐਸਐਸਪੀ ਵਰੁਣ ਸ਼ਰਮਾ ਦੇ ਉੱਤੇ ਗਾਜ ਡਿੱਗੀ ਆ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ ਅਚਾਨਕ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਸੰਗਰੂਰ ਦੇ ਐਸਐਸਪੀ ਹੈਗੇ ਜੀ ਸਰਤਾਜ ਸਿੰਘ ਚਹਿਲ, ਇਹ ਪਟਿਆਲੇ ਦੇ ਨਾਲ ਨਾਲ ਤੇ ਹੁਣ ਪਤਾ ਲੱਗਾ ਵੀ ਸੰਗਰੂਰ ਦਾ ਕੰਮਕਾਜ ਵੀ ਦੇਖਣਗੇ, ਯਾਨੀ ਕਿ ਦੋ ਜ਼ਿਲ੍ਹੇ ਦੇਖਣਗੇ। ਤੇ ਜਿਹੜੇ ਹੈਗੇ ਜੀ ਵਰੁਣ, ਜਿਹਨਾਂ ਦੇ ਉੱਤੇ ਸਵਾਲ ਉੱਠੇ ਸੀਗੇ ਵਰੁਣ ਸ਼ਰਮਾ, ਇਹਨਾਂ ਨੂੰ ਛੁੱਟੀ ਦੇ ਉੱਤੇ ਭੇਜ ਦਿੱਤਾ ਗਿਆ ਜੀ।
ਮਾੜਾ ਜਿਹਾ ਦੱਸ ਦਿੰਦੇ ਵੀ ਉਹ ਕਲਿੱਪ 'ਚ ਕੀ ਆ, ਕਈ ਕਾਲਰਸ ਆਪਣੇ ਸਾਡੇ ਸੁਣਨ ਵਾਲੇ ਉਹਨਾਂ ਨੇ ਸੁਣਿਆ ਨਹੀਂ ਗੱਲ ਉਹ।
ਇਹ ਜੀ ਅਸਲ ਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਨਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ, ਯਾਨੀ ਕਿ ਅੱਜ ਤੋਂ ਤਿੰਨ ਦਿਨ ਬਾਅਦ।
ਜੀ ਜੀ
ਸਤਾਰਾਂ ਤਰੀਕ ਨੂੰ ਨਤੀਜੇ ਆਉਣੇ ਆ। ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਆਡੀਓ ਕਲਿੱਪ ਵਾਇਰਲ ਕੀਤੀ ਸੀ। ਇਹ ਗੱਲ ਕਹੀ ਸੀ ਕਿ ਇਹਦੇ ਵਿੱਚ ਪਟਿਆਲੇ ਦਾ ਐਸਐਸਪੀ ਵੱਖ-ਵੱਖ ਥਾਵਾਂ ਦੇ ਡੀਐਸਪੀ ਦੇ ਨਾਲ ਮੀਟਿੰਗ ਕਰ ਰਿਹਾ ਕਾਨਫਰੰਸ ਕਾਲ ਦੇ ਉੱਤੇ, ਤੇ ਇਹ ਗੱਲ ਕਹਿ ਰਹੇ ਕਿ ਭਾਈ ਆਪਾਂ ਵਿਰੋਧੀਆਂ ਦੇ ਕਾਗਜ਼ ਰੋਕਣੇ ਕਿਵੇਂ ਆ, ਉਹਨਾਂ ਨੂੰ ਘਰਾਂ ਦੇ ਵਿੱਚ ਕਿਵੇਂ ਡੱਕ ਕੇ ਰੱਖਣਾ, ਜਦੋਂ ਉਹ ਆਉਣਗੇ ਜੀ ਨਾਮਜ਼ਦਗੀ ਕੇਂਦਰਾਂ ਦੇ ਵੱਲ ਤੇ ਉਹਨਾਂ ਦੇ ਨਾਲ ਕੀ ਆਪਾਂ ਟੈਕਲ ਕਿਵੇਂ ਕਰਨੇ ਆ, ਉੱਥੇ ਕੀ ਕੀ ਕੁਝ ਹੋਣਾ। ਤੇ ਦੋਸ਼ ਇਹ ਲਾਇਆ ਸੀਗਾ ਵੀ ਭਾਈ ਇਹਨਾਂ ਦੇ ਵੱਲੋਂ ਦੇਖੋ ਪੁਲਿਸ ਦੇ ਵੱਲੋਂ ਇਹ ਸਰਕਾਰੀ ਤੌਰ ਤੇ ਚੋਣ ਲੜਾਈ ਜਾ ਰਹੀ ਹੈ, ਧੱਕਾ ਕੀਤਾ ਜਾ ਰਿਹਾ ਵਿਰੋਧੀਆਂ ਦੇ ਨਾਲ। ਉਧਰੋਂ ਪੁਲਿਸ ਨੇ ਗੱਲ ਕੀਤੀ ਸੀ ਵੀ ਇਹ ਤਾਂ ਏ ਆਈ ਦੇ ਰਾਹੀਂ ਤਿਆਰ ਕੀਤੀ ਗਈ ਆ। ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ ਤੇ ਹੁਣ ਮਾਮਲਾ ਇਸ ਆਡੀਓ ਕਲਿੱਪ ਦੀ ਪੜਤਾਲ ਵਾਸਤੇ ਚਲਾ ਗਿਆ ਤੇ ਚੰਡੀਗੜ੍ਹ ਦੀ ਲੈਬ ਦੇ ਵਿੱਚ ਪੜਤਾਲ ਹੋਣੀ ਹੈ ਜੀ।
ਹੁਣ ਇੱਕ ਹੋਰ ਆਡੀਓ ਨਹੀਂ, ਵੀਡੀਓ ਰਿਲੀਜ਼ ਕੀਤੀ ਗਈ ਆ ਕਿ ਕੁਰਸੀ ਦਾ ਮੁੱਲ ਕਿੰਨਾ ਹੈ। ਇਹ ਅਕਾਲੀਆਂ ਨੇ ਰਿਲੀਜ਼ ਕੀਤੀ ਆ, ਇਹਦੇ ਬਾਰੇ ਵੀ ਦੱਸੋ ਸਾਨੂੰ।
ਦੇਖੋ, ਅਸਲ ਵਿੱਚ ਏ ਆਈ ਵਾਲੀ ਵੀਡੀਓ ਆ, ਆਰਟੀਫਿਸ਼ਲ ਇੰਟੈਲੀਜੈਂਸ ਦੇ ਰਾਹੀਂ ਬਣੀ ਆ। ਇਹਦੇ ਵਿੱਚ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਯਾਨੀ ਕਿ ਮਾਂ ਪੁੱਤ ਬੈਠੇ ਆ। ਉਹਦੇ ਵਿੱਚ ਪਹਿਲਾਂ ਹੋਰ ਕਾਂਗਰਸੀ ਜਾਂਦਾ, ਕੋਈ ਦੋ ਸੌ ਕਰੋੜ ਵਾਲਾ ਟੈਚੀ ਲੈ ਕੇ, ਕੋਈ ਸੌ ਕਰੋੜ ਵਾਲਾ, ਕੋਈ ਤਿੰਨ ਸੌ ਕਰੋੜ ਵਾਲਾ। ਫਿਰ ਚਰਨਜੀਤ ਸਿੰਘ ਚੰਨੀ ਆਉਂਦੇ ਜੀ ਤੇ ਪੰਜ ਸੌ ਕਰੋੜ ਰੁਪਈਏ ਦਾ ਟੈਚੀ ਦਿੰਦੇ ਆ ਤੇ ਫਿਰ ਇਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਤੇ ਇਹ ਸਹੁੰ ਚੁੱਕਦੇ ਆ ਤੇ ਬਾਕੀ ਸਾਰੇ ਕਾਂਗਰਸੀ ਰੋਂਦੇ ਆ। ਸੋ ਇਹ ਇੱਕ ਮਿੰਟ ਦੀ ਵੀਡੀਓ ਆ, ਇਹ ਅਕਾਲੀ ਨੇ ਰਿਲੀਜ਼ ਕੀਤੀ ਆ। ਤੇ ਜਿਵੇਂ ਆਪਾਂ ਨਾ ਪਹਿਲਾਂ ਪੜ੍ਹਦੇ ਹੁੰਦੇ ਸੀ, ਜਿਵੇਂ ਕਿ ਡੇਢ ਦੋ ਦਹਾਕੇ ਪਹਿਲਾਂ ਅਖਬਾਰਾਂ ਦੇ ਵਿੱਚ ਹੁੰਦਾ ਸੀ, ਚੋਣਾਂ ਦੇ ਮੌਕੇ ਕਾਰਟੂਨ ਛਪਦੇ ਹੁੰਦੇ ਸੀ ਅਖਬਾਰਾਂ 'ਚ ਵੀ ਭਾਈ ਉਹਦੇ 'ਚ ਕੈਪਟਨ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ, ਵੱਡੇ ਬਾਦਲ ਸਾਹਿਬ ਦਾ ਕਾਰਟੂਨ ਬਣਾਤਾ, ਕੋਈ ਹੋਰ ਬਣਾਤਾ।
ਹੂੰ
ਹੁਣ ਇਹ ਕਾਰਟੂਨਾਂ ਵਾਲੀ ਥਾਂ ਏ ਆਈ ਵੀਡੀਓ ਨੇ ਲੈ ਲਈ ਆ, ਜੋ ਕਿ ਡਰਾਮੇ ਵਾਲੀਆਂ ਵੀਡੀਓ। ਹੈਰਾਨੀ ਇਸ ਗੱਲ ਦੀ ਹੁੰਦੀ ਥਿੰਦ ਸਾਹਿਬ ਵੀ ਕੇਂਦਰ ਦੀ ਸਰਕਾਰ ਦੇ ਵੀ ਇਹ ਬਣਦੇ ਤੇ ਕੇਂਦਰ ਦੀ ਸਰਕਾਰ ਦੇ ਕਈ ਨੁਮਾਇੰਦੇ ਵੀ ਇਹੋ ਜਿਹਾ ਕੁਛ ਬਣਾਉਂਦੇ ਆ। ਜਿਨ੍ਹਾਂ ਲੋਕਾਂ ਦੇ ਉੱਤੇ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਵੀ ਏ ਆਈ ਪਲੇਟਫਾਰਮ ਦੀ ਦੁਰਵਰਤੋਂ ਨਾ ਹੋਵੇ, ਉਹ ਲੋਕ ਦੁਰਵਰਤੋਂ ਕਰਦੇ ਆ ਜੀ।
ਅੱਛਾ, ਨਵਜੋਤ ਕੌਰ ਸਿੱਧੂ ਨੇ ਬਿਪਤਾ ਪਾ ਰੱਖੀ ਆ ਆਪਣੇ ਬਿਆਨ ਦੇ ਦੇ ਕੇ, ਹਾਲੇ ਵੀ ਉਹ ਟਲੇ ਨਹੀਂ ਤੇ ਹੁਣ ਨਤੀਜੇ ਦੇ ਤੌਰ ਤੇ ਉਹਨਾਂ ਤੇ ਮੁਕੱਦਮਾ ਕੀਤਾ ਗਿਆ ਕੋਈ ਮਾਨਹਾਨੀ ਦਾ।
ਦੇਖੋ ਜੀ, ਅੱਜ ਅਨਿਲ ਜੋਸ਼ੀ ਨੇ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਆ, ਉਹ ਕਹਿੰਦੇ ਬੀਬੀ ਸਿੱਧੂ ਨੂੰ ਕੋਈ ਸਮੱਸਿਆ ਆ ਗਈ ਆ, ਇਹਨਾਂ ਨੂੰ ਰਾਤ ਨੂੰ ਜਿਹੜਾ ਸੁਪਨਾ ਆਉਂਦਾ ਤੜਕੇ ਉੱਠ ਕੇ ਉਵੇਂ ਬੋਲਣਾ ਸ਼ੁਰੂ ਕਰ ਦਿੰਦੇ ਆ, ਲੁੱਟੇ ਗਏ ਲੁੱਟੇ ਗਏ ਲੁੱਟੇ ਗਏ, ਆਹ ਵੀ ਪੈਸੇ ਖਾ ਗਿਆ, ਆਹ ਵੀ ਪੈਸੇ ਖਾ ਗਿਆ। ਤੇ ਉਹ ਕਹਿੰਦੇ ਜੀ ਇਹਨਾਂ ਨੇ ਮੇਰੇ ਉੱਤੇ ਵੀ ਦੋਸ਼ ਲਾਏ ਵੀ ਭਾਈ ਮੈਂ ਤਾਂ ਫਰਸਟ੍ਰੇਸ਼ਨ ਦੇ ਵਿੱਚ ਆ, ਮੈਂ ਤਾਂ ਕਾਂਗਰਸ ਦੇ ਵਿੱਚ ਆ ਕੇ ਪਛਤਾਈ ਜਾਂਦਾ। ਉਹ ਕਹਿੰਦੇ ਜੀ ਇਹਨਾਂ ਨੂੰ ਕਦੇ ਕੋਈ ਸਮੱਸਿਆ ਆ ਜਾਂਦੀ ਵੀ ਭਾਈ ਇਹ ਰਾਜਸਥਾਨ ਦੇ ਵਿੱਚ ਟਿਕਟਾਂ ਵੇਚੀਆਂ, ਜੇ ਰਾਜਸਥਾਨ ਦੇ ਵਿੱਚ ਕਿਸੇ ਨੇ ਟਿਕਟਾਂ ਵੇਚੀਆਂ ਤਾਂ ਰਾਜਸਥਾਨ ਦੇ ਨੇਤਾ ਬੋਲਣ ਨਾ, ਉਹ ਪੰਜਾਬ ਦੇ ਨੇਤਾ ਥੋੜ੍ਹੀ ਬੋਲਣਗੇ, ਤੇ ਇਹਨਾਂ ਨੂੰ ਕੌਣ ਪੁੱਛਦਾ। ਉਹਨਾਂ ਨੇ ਕਿਹਾ ਜੀ ਬੀਬੀ ਦੇ ਵੱਲੋਂ ਜਿਹੜਾ ਮੇਰੇ ਖਿਲਾਫ ਬਿਆਨ ਦਿੱਤਾ ਗਿਆ, ਜਾਂ ਤਾਂ ਇਹ ਮਾਫੀ ਮੰਗ ਲੈਣ ਤੇ ਨਹੀਂ ਤਾਂ ਫਿਰ ਭਾਈ ਮੈਂ ਮਾਨਹਾਨੀ ਦਾ ਕੇਸ ਕਰੂੰਗਾ। ਉਹਦਾ ਅੰਮ੍ਰਿਤਸਰ ਦੇ ਵਿੱਚ ਹੈ ਜੀ ਇੱਕ ਸੌਰਵ ਮੈਦਾਨ ਮਿੱਠੂ, ਉਹਦੇ ਵੱਲੋਂ ਪਤਾ ਲੱਗਾ ਵੀ ਭਾਈ ਅੱਜ ਸਿੱਧੂ ਜੋੜੇ ਦੇ ਉੱਤੇ ਕਾਫੀ ਤਵੇ ਲਾਏ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਆਪ ਜਾਣਦਾ, ਇਹਨਾਂ ਨੇ ਕਈਆਂ ਤੋਂ ਪੈਸੇ ਲੈ ਲੈ ਕੇ ਕੌਂਸਲਰਾਂ ਦੀਆਂ ਟਿਕਟਾਂ ਦਿੱਤੀਆਂ। ਉਧਰ ਬੀਬੀ ਸਿੱਧੂ ਅੱਜ ਵਰੇ ਇਸ ਗੱਲ ਤੇ, ਉਹ ਕਹਿੰਦੇ ਜੀ ਰਾਜਾ ਵੜਿੰਗ ਦੇ ਕਈ ਕੁੱਤੇ ਭੌਂਕਣ ਵਾਸਤੇ ਰੱਖੇ ਆ। ਮਤਲਬ ਇਸ ਲੈਵਲ ਤੇ ਗੱਲ ਚਲੀ ਗਈ ਆ ਵੀ ਅੱਜ ਕੱਲ੍ਹ ਕੁੱਤੇ ਬਿੱਲੇ ਵਾਲੀ ਗੱਲ ਸ਼ੁਰੂ ਹੋ ਗਈ ਆ, ਜਿਹੜੀ ਕਿ ਮਾੜੀ ਆ।
ਉਹਨਾਂ ਨੇ ਕੋਈ ਸਬੂਤ ਵੀ ਪੇਸ਼ ਕੀਤਾ ਇੱਕ ਅੱਧਾ?
ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ। ਇਹੀ ਤਾਂ ਰੌਲਾ ਵੀ ਜੇਕਰ ਦੇਖੋ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚੰਨੀ, ਏ ਬੀ ਸੀ ਡੀ ਕਿਸੇ ਦੇ ਖਿਲਾਫ ਵੀ ਕੋਈ ਵੀ ਸਬੂਤ ਹੈਗਾ, ਨਾਲੇ ਤੁਸੀਂ ਕਹਿੰਦੇ ਵੀ ਸਾਡੀ ਹਾਈ ਕਮਾਨ ਨਾਲ ਸਿੱਧੀ, ਤੁਸੀਂ ਹਾਈ ਕਮਾਨ ਦੇ ਮੂਹਰੇ ਸਬੂਤ ਪੇਸ਼ ਕਰਦੇ ਹੋ ਵੀ ਜਿਨ੍ਹਾਂ ਨੂੰ ਭਾਈ ਤੁਸੀਂ ਮੋਹਰਲੀਆਂ ਕੁਰਸੀਆਂ ਤੇ ਬਿਠਾਇਆ ਉਹ ਤਾਂ ਇਹੋ ਜਿਹੇ ਆ, ਆਹ ਮੇਰੇ ਕੋਲ ਸਬੂਤ ਆ। ਜੇ ਹਾਈ ਕਮਾਨ ਦੇ ਕੋਲੇ ਨਹੀਂ ਵੀ ਪੇਸ਼ ਕਰਨੀ, ਤੁਸੀਂ ਮੀਡੀਆ ਦੇ ਵਿੱਚ ਪੇਸ਼ ਕਰਦੇ ਹੋ, ਕੀਤਾ ਕਰਾਇਆ ਕੁਛ ਵੀ ਨਹੀਂ ਗਾ ਜੀ।
ਇਹ ਕਿਹੜਾ ਹਸਪਤਾਲ ਹੈ ਤੇ ਕਿਹਦੀ ਲਾਸ਼ ਨਹੀਂ ਦੇ ਰਿਹਾ, ਇਹਦੇ ਬਾਰੇ ਸਾਨੂੰ ਦੱਸੋ। ਹਸਪੀਟਲ ਨੇ ਲਾਸ਼ ਦੱਬ ਰੱਖੀ ਹੈ, ਦਿੰਦੇ ਨਹੀਂ ਵਾਰਸਾਂ ਨੂੰ?
ਸਿੰਘ ਸਾਹਿਬ ਦੇਖੋ, ਲੜਾਈ ਝਗੜੇ ਤੋਂ ਬਾਅਦ ਲਾਸ਼ ਮਿਲੀ ਆ, ਪਰ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਨਿੱਜੀ ਹਸਪਤਾਲਾਂ ਦਾ ਵੱਡਾ ਹਿੱਸਾ ਤੇ ਗੁੰਡਾਗਰਦੀ ਕਰਦਾ ਤੇ ਸਿਰਫ ਆਪਦੀਆਂ ਮੰਜ਼ਿਲਾਂ ਵੱਡੀਆਂ ਕਰਨ ਬਾਰੇ ਸੋਚਦਾ ਤੇ ਲੋਕਾਂ ਦਾ, ਗਰੀਬਾਂ ਦਾ ਕੋਈ ਸੋਚਣ ਵਾਲਾ ਹੈ ਨਹੀਂਗਾ, ਇਸ ਕਰਕੇ ਖਬਰ ਬਣੀ ਆ। ਜਲੰਧਰ ਦੇ ਲਾਜਪਤ ਨਗਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਆ, ਇੱਥੇ ਰਮਨਦੀਪ ਨਾਂ ਦਾ ਇੱਕ ਮਰੀਜ਼ ਦਾਖਲ ਸੀ, ਉਹਦੀ ਹੋ ਗਈ ਜੀ ਮੌਤ। ਪਰਿਵਾਰਕ ਮੈਂਬਰ ਡੈੱਡ ਬੋਡੀ ਲੈ ਕੇ ਜਾਣਾ ਚਾਹੁੰਦੇ ਆ। ਹਸਪਤਾਲ ਦੇ ਪ੍ਰਬੰਧਕ ਕਹਿੰਦੇ ਚਾਰ ਲੱਖ ਰੁਪਈਆ ਤੁਹਾਡਾ ਬਿੱਲ ਪਿਆ ਬਕਾਇਆ, ਪੈਸੇ ਦੇ ਜਾਓ, ਡੈੱਡ ਬੋਡੀ ਲੈ ਜਾਓ। ਲੋਕਾਂ ਨੇ ਉੱਥੇ ਰੌਲਾ ਪਾ ਲਿਆ, ਪਰਿਵਾਰਕ ਮੈਂਬਰਾਂ ਨੇ ਰੌਲਾ ਪਾ ਲਿਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਵੀ ਇੰਨੇ ਪੈਸੇ ਬਣ ਜਾਣੇ ਆ। ਉਹ ਕਹਿੰਦੇ ਅਸੀਂ ਸੋਚਿਆ ਸੀ ਵੀ ਲੱਖ, ਸਵਾ ਲੱਖ, ਡੇਢ ਲੱਖ ਰੁਪਈਆ ਬਣੂਗਾ, ਸਾਨੂੰ ਤਾਂ ਪਤਾ ਹੀ ਨਹੀਂ ਵੀ ਭਾਈ ਲਾਇਆ ਕੀ ਕੀ ਆ, ਸਿਸਟਮ ਕੀ ਕੀ ਆ, ਸਾਡੇ ਕੋਲੇ ਇੰਨੇ ਪੈਸੇ ਹੈ ਨਹੀਂ। ਹਸਪਤਾਲ ਮੈਨੇਜਮੈਂਟ ਕਹਿੰਦੀ ਵੀ ਜੇ ਪੈਸੇ ਹੈ ਨਹੀਂ ਫਿਰ ਬੋਡੀ ਵੀ ਹੈ ਨਹੀਂ, ਸਾਡੇ ਕੋਲੇ ਬੋਡੀ ਲੈਣੀ ਤੇ ਪੈਸੇ ਪੂਰੇ ਕਲੀਅਰ ਕਰੋ। ਲਓ ਜੀ, ਇੱਥੇ ਫਿਰ ਬਹੁਤ ਵੱਡਾ ਰੌਲਾ ਬਣ ਗਿਆ ਤੇ ਬਾਅਦ ਦੇ ਵਿੱਚ ਹਸਪਤਾਲ ਨੇ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਗੱਲ ਨਿਬੇੜੀ। ਉਹ ਕਹਿੰਦੇ ਵੀ ਚਲੋ ਪੰਜਾਹ ਹਜ਼ਾਰ ਦੇ ਦਿਓ ਤਾਂ ਬੋਡੀ ਲੈ ਜਾਓ। ਸੋ ਹੁਣ ਉਹ ਪੰਜਾਹ ਹਜ਼ਾਰ ਰੁਪਈਏ ਦੇ ਕੇ ਬੋਡੀ ਲੈ ਗਏ ਆ। ਪਰ ਮਤਲਬ ਦੱਸਣ ਦਾ ਸਿਰਫ ਇੰਨਾ ਵੀ ਪੰਜਾਬ ਦੇ ਵਿੱਚ ਇਉਂ ਵੀ ਹੁੰਦਾ, ਕਈ ਨਿੱਜੀ ਹਸਪਤਾਲ ਛਿੱਲ ਇਉਂ ਵੀ ਲਾਉਂਦੇ ਆ, ਜਿਉਂਦਿਆਂ ਨੂੰ ਵੀ ਮਾਂਜੋ ਤੇ ਮਰਿਆਂ ਨੂੰ ਵੀ ਮਾਂਜੋ, ਉਹਦੇ ਨੇ ਟੱਬਰਾਂ ਨੂੰ ਮਾਂਜੋ। ਵੈਸੇ ਮਨੁੱਖੀ ਅਧਿਕਾਰ ਕਮਿਸ਼ਨ ਨੇ, ਸਿੰਘ ਸਾਹਿਬ ਇਹ ਬੜੀ ਗੌਰ ਨਾਲ ਸੁਣਨ ਵਾਲੀ ਗੱਲ ਹੈ ਪਰਿਵਾਰਕ ਮੈਂਬਰਾਂ ਦੇ, ਮਨੁੱਖੀ ਅਧਿਕਾਰ ਕਮਿਸ਼ਨ ਨੇ ਪੰਜਾਬ ਦੇ ਨਿੱਜੀ ਹਸਪਤਾਲਾਂ ਵਾਸਤੇ ਨਿਯਮ ਬਣਾਏ ਆ ਕਿ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਆ ਇਲਾਜ ਅਧੀਨ, ਤਾਂ ਪ੍ਰਾਈਵੇਟ ਹਸਪਤਾਲ ਵਾਲੇ ਡੈੱਡ ਬੋਡੀ ਰੋਕ ਕੇ ਨਹੀਂ ਰੱਖ ਸਕਦੇ, ਇਹ ਦੇਣੀ ਪਊਗੀ। ਜੇ ਬੰਦਾ ਕੋਈ ਮਾਤੜਾ ਬੰਦਾ ਕਹਿੰਦਾ ਮੇਰੇ ਕੋਲੇ ਪੰਜਾਹ ਹਜ਼ਾਰ, ਲੱਖ, ਦੋ ਲੱਖ, ਦੋ ਪੰਜ ਲੱਖ, ਦਸ ਲੱਖ ਮੇਰੇ ਕੋਲੇ ਹੈ ਨਹੀਂ, ਤਾਂ ਤੁਸੀਂ ਡੈੱਡ ਬੋਡੀ ਰੋਕ ਨਹੀਂ ਸਕਦੇ। ਹਰ ਨਿੱਜੀ ਹਸਪਤਾਲ ਦੇ ਵਿੱਚ ਮੋਰਚਰੀ ਬਣਾਉਣੀ ਜ਼ਰੂਰੀ ਆ। ਜੇਕਰ ਕੋਈ ਆਪਦਾ ਮਰੀਜ਼ ਤੰਦਰੁਸਤ ਹੋ ਗਿਆ ਤਾਂ ਲਿਜਾਣਾ ਚਾਹੁੰਦਾ ਜਾਂ ਵੈਸੇ ਵੀ ਹਸਪਤਾਲ ਛੱਡ ਕੇ ਜਾਣਾ ਚਾਹੁੰਦਾ, ਤੁਸੀਂ ਮਰੀਜ਼ ਨੂੰ ਬੰਦੀ ਬਣਾ ਕੇ ਨਹੀਂ ਰੱਖ ਸਕਦੇ, ਭਾਵੇਂ ਜਿੰਨਾ ਮਰਜ਼ੀ ਬਿੱਲ ਖੜਾ। ਤੁਸੀਂ ਸੰਬੰਧਿਤ ਪਰਿਵਾਰਕ ਮੈਂਬਰਾਂ ਤੋਂ ਐਫੀਡੇਵਿਟ ਲੈ ਸਕਦੇ ਆ, ਪਰ ਤੁਸੀਂ ਕਹੋ ਜੀ ਕਿ ਅਸੀਂ ਮਰੀਜ਼ ਤੁਹਾਡਾ ਕੈਦ ਕਰਕੇ ਰੱਖਾਂਗੇ, ਇਹ ਗੱਲ ਨਹੀਂ ਹੋਣੀ ਜੀ।
ਉਹ ਹਸਪਤਾਲ ਐਡਵਾਂਸ ਲੈ ਲਿਆ ਕਰਨਗੇ ਜੀ।
ਨਹੀਂ ਨਹੀਂ ਜੀ, ਦੇਖੋ, ਐਡਵਾਂਸ ਤਾਂ ਹਸਪਤਾਲ ਨਹੀਂ ਲੈਂਦੇ, ਪਰ ਹਰ ਰੋਜ਼ ਦੀ ਰੋਜ਼ ਹੀ ਪੈਸੇ ਲਈ ਜਾਂਦੇ ਆ। ਮੇਰੇ ਮਾਤਾ ਜੀ ਦਾਖਲ ਸੀਗੇ ਤੇ ਹਰ ਰੋਜ਼ ਤੀਹ ਪੈਂਤੀ ਹਜ਼ਾਰ, ਤੀਹ ਪੈਂਤੀ ਹਜ਼ਾਰ, ਤੀਹ ਪੈਂਤੀ ਹਜ਼ਾਰ ਇਹ ਹਰ ਰੋਜ਼ ਦਾ ਰੋਜ਼ ਹੀ ਲਈ ਜਾਂਦੇ।
ਹੂੰ ਹੂੰ ਅੱਛਾ, ਹੁਣ ਸਿਆਲ ਆ ਗਿਆ ਤੇ ਪੰਜਾਬ ਦੀਆਂ ਰਾਤਾਂ ਕਹਿੰਦੇ ਸ਼ਿਮਲੇ ਦੀਆਂ ਰਾਤਾਂ ਨਾਲੋਂ ਵੀ ਠੰਡੀਆਂ ਹੋ ਗਈਆਂ। ਤਾਪਮਾਨ ਕਿੰਨਾ ਕੁ ਹੈ ਤੇ ਕਿੰਨੀ ਕੁ ਠੰਡ ਪੈ ਰਹੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਰਾਤ ਦੇ ਵੇਲੇ ਕਈ ਸ਼ਹਿਰਾਂ ਦੇ ਵਿੱਚ ਤਿੰਨ ਤੋਂ ਲੈ ਕੇ ਪੰਜ ਡਿਗਰੀ ਤੱਕ ਟੈਂਪਰੇਚਰ ਤੇ ਜਿਹੜਾ ਦਿਨ ਦੇ ਇੱਕੀ ਤੋਂ ਲੈ ਕੇ ਤੇਈ ਚੌਵੀ ਤੱਕ ਹੈਗਾ ਜੀ।
ਹੂੰ
ਅੱਜ ਵੀ ਸੋਹਣੀ ਧੁੱਪ ਨਿਕਲੀ ਪੰਜਾਬ ਦੇ ਵਿੱਚ, ਪਰ ਪੰਜਾਬ ਦੇ ਕੁਝ ਸ਼ਹਿਰਾਂ ਦਾ ਜਿਹੜਾ ਟੈਂਪਰੇਚਰ ਆ ਇਹ ਸ਼ਿਮਲੇ ਤੋਂ ਵੀ ਡਿੱਗ ਪਿਆ ਤੇ ਛੇ ਸੱਤ ਆ ਰਾਤ ਦਾ ਤੇ ਪੰਜਾਬ ਦੇ ਵਿੱਚ ਤਿੰਨ ਚਾਰ ਆ ਰਾਤ ਦਾ। ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਸਥਿਰ ਰਹਿਣਾ, ਧੁੱਪ ਨਿਕਲਣੀ ਆ, ਦਿਨ ਖਿੜੇ ਰਹਿਣੇ ਆ ਤੇ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ।
Swarn Singh Tehna ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ, ਬਹੁਤ ਧੰਨਵਾਦ।